ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਅ, ਜਿਹੜਾ ਜ਼ਿਲ੍ਹਾ ਤਰਨਤਾਰਨ ਦੇ ਅ, ਪਿੰਡ ਬਿਧੀ ਚੰਦ ਛੀਨਾ ਦੇ ਵਿੱਚ Bsf ਇਕਹੱਤਰ ਬਟਾਲੀਅਨ ਵੱਲੋਂ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਈ ਸਾਲਾਂ ਤੋਂ Bsf ਵੱਲੋਂ ਜਿਹੜੀ ਆ ਸਿਹਤ ਸਹੂਲਤਾਂ ਨੂੰ ਲੈ ਕੇ ਇਹ ਕੈਂਪ ਹਰ ਸਾਲ ਜਿਹੜਾ ਆਯੋਜਿਤ ਕੀਤਾ ਜਾਂਦਾ ਹੈ ਤੇ ਇੱਥੇ ਅ, ਜੇ ਗੱਲ ਕੀਤੀ ਜਾਵੇ ਤਾਂ ਬਾਰਡਰ ਏਰੀਏ ਦੇ ਵਿੱਚ ਲਗਾਤਾਰ ਜਿਹੜੀਆਂ Bsf ਵੱਲੋਂ ਵੱਡੀਆਂ ਸਹੂਲਤਾਂ ਜਿਹੜੀਆਂ ਇੱਥੋਂ ਦੇ ਅ, ਲੋਕਾਂ ਨੂੰ ਦਿੱਤੀਆਂ ਜਾਂਦੀਆਂ ਤੇ ਅ, ਜਾਣਕਾਰੀ ਦੇ ਮੁਤਾਬਕ ਇਹ ਲਗਾਤਾਰ ਕਈ ਸਾਲਾਂ ਤੋਂ ਜਿਹੜਾ ਇਹ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪਿੰਡ ਵਾਸੀ ਇੱਥੇ ਇਕੱਤਰ ਹੋ ਕੇ ਆਪਣੀ ਜਿਹੜੀ ਆ ਸਿਹਤ ਸਹੂਲਤਾਂ ਨੂੰ ਲੈ ਕੇ ਇੱਥੇ ਮੈਡੀਕਲ ਚੈੱਕਅਪ ਕਰਾ ਰਹੇ ਹਨ ਅਤੇ Bsf ਵੱਲੋਂ ਜਿਹੜਾ ਇੱਥੇ ਇੱਕ ਮੈਡੀਕਲ ਜੋ ਲਗਾਇਆ ਗਿਆ ਉਸ ਦੇ ਵਿੱਚ।
जो है Bsf के भारत सरकार के सिविक एक्शन प्लान के अंतर्गत आयोजित किया गया है। इसमें हमने Bsf के डॉक्टर्स और dukh nivaran hospital के जो डॉक्टर्स हैं, उन्होंने मिलके यहाँ आसपास के जो गांव वाले हैं, उनकी इलाज के लिए मेडिकल कैंप लगाया है। और मेडिकल कैंप के साथ साथ हमने, आप जैसा देख सकते हैं, कुछ जो है इस्तेमाल की जाने वाली चीज़ें, जैसे डस्टबिन हो गया या आपका वाटर कूलर हो गया, ये सब चीज़ें आसपास के जो स्कूल हैं उनको प्रोवाइड करने के लिए मेडिकल ये सिविक एक्शन प्लान का कैंप लगाया है आज।
ਤੇ ਸਰ, जो कितने क अभी तक जो पेशेंट आए हैं?
पेशेंट अभी कंटिन्यू चल रहे हैं, तो एग्जैक्ट नंबर बताना मुश्किल है। मुझे लगता है फिर भी अब तक ग्यारह बजे के आसपास एक कैंप स्टार्ट किया था, लगभग दो ढाई सौ पेशेंट यहाँ पे आ चुके हैं और वो कंटिन्यू अभी चल रहा है। तो एग्जैक्ट नंबर हम आपको शाम को पता होगा कि कितने लोग यहाँ पे इलाज के लिए आए थे और कितने लोगों को यहाँ पे दवाइयाँ दी गई।
ਸਰ, ਕੀ ਨਾਮ ਤੁਹਾਡਾ?
ਅਹ ਸਰ, ਡਾਕਟਰ ਰਾਜ, ਅੰਮ੍ਰਿਤਸਰ dukh nivaran hospital ਤੋਂ।
ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਇਸ ਦੇ ਬਾਰੇ ਕੀ ਜਾਣਕਾਰੀ ਹੈ?
ਅਹ ਸਰ, ਇਹ Bsf ਆਪਣੇ ਬਿਧੀ ਚੰਦ ਛੀਨਾ ਪਿੰਡ ਦੇ ਵਿੱਚ ਇਕਹੱਤਰ ਬਟਾਲੀਅਨ ਨੇ ਲਗਾਇਆ ਹੈ ਅਹ dukh nivaran hospital ਦੇ ਸਹਿਯੋਗ ਦੇ ਨਾਲ। ਤੇ ਅਸੀਂ ਇੱਥੇ ਜਾਣੀ ਕਿ ਜਿਹੜੇ ਮਰੀਜ਼ ਜਾਣੀ ਕਿ ਦੂ- ਪਿੰਡ ਦੇ ਮਰੀਜ਼ ਆ, ਜਿਹੜੇ ਕਿ ਸ਼ਹਿਰ ਜਾ ਕੇ ਨਹੀਂ ਇਲਾਜ ਕਰਾ ਸਕਦੇ, ਉਹਨਾਂ ਦੀ ਸੁਵਿਧਾ ਦੇ ਲਈ ਅੱਜ ਅਸੀਂ ਇਹ ਕੈਂਪ ਲਗਾਇਆ, ਜਿਨ੍ਹਾਂ ਦੇ ਵਿੱਚ ਅਹ ਦਵਾਈਆਂ, ਟੈਸਟ ਵਗੈਰਾ ਅਸੀਂ ਮਤਲਬ ਕਿ ਫ੍ਰੀ ਦੇ ਰਹੇ ਹਾਂ, ਠੀਕ ਹੈ ਜੀ। ਤੇ ਦੂਸਰਾ ਹੈਗਾ ਕਿ Bsf ਦੇ ਮਤਲਬ ਕਿ ਬੜੀਆਂ ਉਪਲਬਧੀਆਂ ਨੇ ਇਹਨਾਂ ਦੀਆਂ ਵੀ ਇਹ ਇਹਦੇ ਨਾਲ ਨਾਲ ਪਿੰਡ ਦੇ ਲੋਕਾਂ ਨੂੰ ਮਤਲਬ ਕਿ ਬੜਾ ਇਨਕਰੇਜ ਕਰ ਰਹੇ ਨੇ ਨਸ਼ਿਆਂ ਤੋਂ ਦੂਰ ਰਹਿਣ ਲਈ, ਹਾਂਜੀ। ਤੇ।
ਸਭ ਤੋਂ ਵੱਧ ਜਿਹੜੇ ਅਹ, ਇਸ ਬਿਮਾਰੀ ਦੇ ਪੇਸ਼ੈਂਟ ਇੱਥੇ ਦੇਖੇ ਗਏ ਆ?
ਸਰ, ਮੋਸਟਲੀ ਮਤਲਬ ਕਿ ਜਿਹੜੇ ਜੁਆਇੰਟਸ ਪੇਨ ਹੈ, ਜੋੜਾਂ ਦੇ ਦਰਦਾਂ ਦੇ ਜਿਹੜੇ ਮਰੀਜ਼ ਆ, ਵੱਧ ਤੋਂ ਵੱਧ ਮਤਲਬ ਕਿ ਕਾਫੀ ਜ਼ਿਆਦਾ ਉਹ ਇੱਥੋਂ ਨਿਕਲੇ ਆ। ਹਾਂਜੀ, ਤੇ ਮੈंने ਬਹੁਤ ਸਾਰੇ ਨੌਜਵਾਨ ਦੇਖੇ ਜਿਹੜੇ ਮਤਲਬ ਕਿ ਮੇਰੇ ਪਾਸ ਆਏ, ਜਿਹੜੇ ਨਸ਼ਾ ਕਰ ਰਹੇ ਆ, ਲੇਕਿਨ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਕਹਿਣਾ ਚਾਹਾਂਗਾ ਕਿ ਨਹੀਂ ਯਾਰ, ਨਸ਼ਾ ਕਿਸੇ ਵੀ ਤਰੀਕੇ ਦਾ ਹੈਗਾ ਤਾਂ ਸਾਨੂੰ ਛੱਡ ਦੇਣਾ ਚਾਹੀਦਾ ਹੈ, ਠੀਕ ਹੈ ਜੀ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦੀ ਬਰਬਾਦੀ ਦੇ ਨਾਲ ਨਾਲ ਆਪਣੇ ਘਰ ਦਾ ਬੁਰਾ ਹਾਲ ਕਰਦੇ ਹਾਂ, ਘਰ ਦੀ ਬਰਬਾਦੀ ਕਰਦੇ ਹਾਂ, ਹਨਾ। ਬੱਚਿਆਂ ਦਾ ਅੱਗੇ ਅਗਰ ਅਸੀਂ ਬੱਚਿਆਂ ਲਈ ਸੋਚਾਂਗੇ ਜਾਂ ਅਸੀਂ ਆਪਣੇ ਘਰਦਿਆਂ ਲਈ ਸੋਚਾਂਗੇ ਤਾਂ ਸਾਨੂੰ ਨਸ਼ਾ ਬਹੁਤ ਜ਼ਰੂਰੀ ਹੈ ਛੱਡਣਾ।
ਜਿਹੜੀ ਤੁਸੀਂ ਜੋੜਾਂ ਦੇ ਦਰਦ ਦੀ ਗੱਲ ਕੀਤੀ ਹੈ ਤੇ ਇਹ ਕੀ ਕਾਰਨ ਮੰਨਦੇ ਹੋ? ਪਾਣੀ ਦਾ ਕਾਰਨ ਮੰਨਦੇ ਹੋ ਜਾਂ ਅ, ਜਿਹੜੀਆਂ ਅ, ਸਾਡਾ ਖਾਣ ਪੀਣ?
ਨਹੀਂ ਸਰ, ਅੱਜ ਕੱਲ੍ਹ ਐਕਚੁਅਲੀ ਜਿਹੜੇ ਮਤਲਬ ਜੁਆਇੰਟਸ ਪੇਨ ਆ ਜਾਂ ਜੋੜਾਂ ਦੇ ਦਰਦ ਹੈਗੇ ਆ, ਉਹਨਾਂ ਦਾ ਕੀ ਹੈਗਾ ਕਿ ਸਾਡੇ ਖਾਣ ਪਾਣ ਦੀ ਖਾਣ ਪੀਣ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਗਈਆਂ ਨੇ। ਜਿਸ ਤਰ੍ਹਾਂ ਕਿ ਹਰ ਚੀਜ਼ ਦੇ ਵਿੱਚ ਅਸੀਂ ਕਿ ਯੂਰੀਆ ਯੂਜ਼ ਕਰ ਰਹੇ ਹਾਂ, ਹਾਂਜੀ, ਅਹ ਫਸਲਾਂ ਤੇ ਲਗਾ ਲਓ, ਸਬਜ਼ੀਆਂ ਤੇ ਲਗਾ ਲਓ, ਲਾਈਕ ਸਲੋ ਪੁਆਇਜ਼ਨ ਹੈ ਜਿਸ ਤਰ੍ਹਾਂ ਆਪਾਂ ਕਹਿ ਜਿਹਨੂੰ ਆਪਾਂ ਕਹਿ ਸਕਦੇ ਹਾਂ। ਹਾਂਜੀ, ਤੇ ਕੁਝ ਹੱਦ ਤੱਕ ਇਸ ਇਲਾਕੇ ਦਾ ਦੇਖੋ, ਮੈਂ ਪਾਣੀ ਬਾਰੇ ਤਾਂ ਕੁਝ ਨਹੀਂ ਕਹਾਂਗਾ, ਠੀਕ ਹੈ, ਵੀ ਇਸ ਤਰ੍ਹਾਂ ਦਾ ਕੋਈ ਗੰਦਗੀ ਹੋ ਸਕਦੀ ਹੈ, ਬਟ ਇਹ ਹੈ ਵੀ ਨਾਰਮਲ ਸਾਨੂੰ ਵੱਧ ਤੋਂ ਵੱਧ ਦਾਲਾਂ ਜ਼ਰੂਰ ਯੂਜ਼ ਕਰਨੀਆਂ ਚਾਹੀਦੀਆਂ ਨੇ ਸਬਜ਼ੀਆਂ ਤੋਂ ਬਿਨਾਂ, ਠੀਕ ਹੈ ਜੀ, ਅਗਰ ਅਸੀਂ ਸੇਫ ਰਹਿਣਾ ਹੈ ਬਿਲਕੁਲ, ਤੇ ਆਰਗੈਨਿਕ ਫੂਡ ਆਪਾਂ ਯੂਜ਼ ਕਰੀਏ ਤਾਂ ਇਹਨਾਂ ਬਿਮਾਰੀਆਂ ਤੋਂ ਸਾਨੂੰ ਬਚਿਆ ਜਾ ਸਕਦਾ ਹੈ।
ਛੋਟੇ ਛੋਟੇ।